ਕਿਸੇ ਵੀ ਡੇਲੀ ਲਾਈਫ 'ਚ ਆਪਾਂ ਨਾਮ ਜਪਦੇ ਹਾਂ, ਕੋਈ ਮਾਲਾ ਜਪਦੇ ਹਾਂ, ਉਹ ਗੁਰੂ ਮੰਤਰ ਲੈ ਕੇ ਜਪਣਾ ਚਾਹੀਦਾ ਜਾਂ ਫਿਰ ਐਵੇਂ ਹੀ, ਮਤਲਬ ਜਿਹੜਾ ਦਿਮਾਗ 'ਚ ਆ ਰਿਹਾ ਕੋਈ ਮੰਤਰ, ਉਹ ਜਪੀ ਜਾਵੇ ਬੰਦਾ? ਕਿਹਦਾ ਜ਼ਿਆਦਾ ਅਸਰ ਆ, ਕਿਹਦਾ ਜ਼ਿਆਦਾ ਫਲ ਆ?
ਕਲਯੁਗ ਦੇ ਵਿੱਚ ਗੁਰੂ ਮੰਤਰ ਦਾ ਜ਼ਿਆਦਾ ਫਲ ਹੈ। ਵੈਸੇ ਤਾਂ ਆਪਾਂ ਕੀਰਤਨ ਕਿਸੇ ਸ਼ਬਦ ਦਾ ਕਰ ਸਕਦੇ ਹਾਂ, ਪਰ ਜੇ ਆਪਾਂ ਨੇ ਫਲ ਦੀ ਪ੍ਰਾਪਤੀ ਕਰਨੀ ਹੈ ਜਿਵੇਂ, ਤਾਂ ਆਪਣਾ ਗੁਰੂ ਮੰਤਰ ਦਾ ਫਲ ਹੈ ਜਿਹੜਾ ਜ਼ਿਆਦਾ ਹੈ। ਜਿਵੇਂ ਆਪਾਂ ਪੇਪਰ ਜਿੱਥੇ ਮਰਜ਼ੀ ਦੇ ਆਈਏ, ਜੇ ਐਡਰੈਸ ਨਹੀਂ ਲਿਖਾਂਗੇ, ਜੇ ਆਪਾਂ ਉਹਦੇ ਉੱਤੇ ਆਪਣਾ ਮੋਹਰ ਨਹੀਂ ਲਾਵਾਂਗੇ ਫਲਾਣੇ ਕਲਾਸ 'ਚ ਹੈ, ਤਾਂ ਆਪਣਾ ਰਿਜ਼ਲਟ ਘਰੇ ਨਹੀਂ ਆਉਂਦਾ ਹੈਗਾ। ਪੇਪਰ ਜਿੰਨਾ ਮਰਜ਼ੀ ਵਧੀਆ ਦੇ ਆਈਏ। ਇਸ ਕਰਕੇ ਜਦੋਂ ਗੁਰੂ ਮੰਤਰ ਦੀ ਮੋਹਰ ਲੱਗ ਜਾਂਦੀ ਹੈ ਉੱਪਰ, ਤਾਂ ਉਹਨੂੰ ਉਹਦਾ ਫਲ ਮਿਲਣਾ ਸ਼ੁਰੂ ਹੋ ਜਾਂਦਾ। ਇਸ ਕਰਕੇ ਬਹੁਤ ਚੀਜ਼ਾਂ ਨੇ, ਜਦੋਂ ਆਪਾਂ ਜਗ੍ਹਾ ਜਗ੍ਹਾ ਘੁੰਮਦੇ ਰਹੀਏ, ਘੁੰਮਦੇ ਰਹੀਏ, ਪਰ ਜਦ ਤੱਕ ਆਪਾਂ ਨੂੰ ਸਹੀ ਆਪਣਾ ਐਡਰੈਸ ਨਾ ਮਿਲੇ, ਗੁਰੂ ਮੰਤਰ ਨਾ ਮਿਲੇ, ਉਦੋਂ ਤੱਕ ਆਪਾਂ ਉੱਥੇ ਪਹੁੰਚ ਨਹੀਂ ਸਕਦੇ। ਇਸ ਕਰਕੇ ਕਲਯੁਗ ਦੇ ਵਿੱਚ ਗੁਰੂ ਮੰਤਰ ਦਾ ਹੀ ਜ਼ਿਆਦਾ ਮਹੱਤਵ ਹੈ। ਬਾਕੀ ਕੀਰਤਨ ਆ, ਉਹ ਸਮੂਹ ਦੇ ਵਿੱਚ ਕਿਤੇ ਵੀ ਕਰੋ, ਉਹਦਾ ਵੀ ਫਲ ਹੈ। ਜੋ ਆਪਾਂ ਇਕੱਲੇ ਬਹਿ ਕੇ ਕਰਨਾ, ਕੀਰਤਨ ਵੀ ਕਰ ਸਕਦੇ ਹਾਂ, ਪਰ ਗੁਰੂ ਮੰਤਰ ਦਾ ਜ਼ਿਆਦਾ ਮਹੱਤਵ ਹੈ। ਇਸ ਕਰਕੇ ਗੁਰੂ ਮੰਤਰ ਜਪ ਕਰਨਾ।